ਨੇ ਸਿਰਜਿਆ ਇੱਕ ਨਾਟਕ ਅਸੀਂ ਵੀ ਕਰ ਰਹੇ ਹਾਂ ਤੇ ਇੱਕ ਸਟੇਜ ਤੇ ਵੀ ਨਾਟਕ ਖੇਡਿਆ ਜਾਣਾ ਹੈ। ਉਹ ਨਾਟਕ ਦਾ ਆਪਾਂ ਆਨੰਦ ਮਾਣਨਾ ਹੈ। ਮੇਰੇ ਸਾਹਮਣੇ ਰਾਈਟਰ ਬੈਠੇ ਨੇ ਪ੍ਰੋਫੈਸਰ ਬਰਿੰਦਰ ਸਰਾਂ ਸਾਹਿਬ, ਜਿਹੜੇ ਆਪਣੀ ਨਜ਼ਮਾਂ ਦੇ ਵਿੱਚ ਅਕਸਰ ਅਕਸਰ ਗੱਲ ਕਰਦੇ ਆ ਕਿ ਜੋ ਉਸ ਮਾਲਕ ਨੇ ਸਿਰਜਿਆ ਹੋਇਆ ਤੁਹਾਡੇ ਸਾਰਿਆਂ ਲਈ, ਉਹ ਤੁਹਾਨੂੰ ਮਿਲ ਕੇ ਰਹਿਣਾ, ਤੇ ਜਿੱਥੇ ਤੁਸੀਂ ਮਰਜ਼ੀ ਭੱਜ ਲਓ, ਉਹ ਤੁਹਾਨੂੰ ਨਹੀਂ ਮਿਲਣਾ, ਨਹੀਂ ਮਿਲਣਾ, ਹੈ ਨਾ ਜੀ? ਪ੍ਰੋਫੈਸਰ ਸਾਹਿਬ, ਤੁਹਾਡੀ ਨਜ਼ਮਾਂ। ਹੈਲੋ, ਮਾਫੀ ਚਾਹੁੰਦਾ ਪ੍ਰੋਫੈਸਰ ਸਾਹਿਬ, ਜਦੋਂ ਤੁਸੀਂ ਪਰਫਾਰਮੈਂਸ ਕਰਦੇ ਹੋ, ਲੋਕ ਹੂਟਿੰਗ ਕਰਦੇ, ਤਾਂ ਮੈਂ ਪਰਫਾਰਮੈਂਸ ਕਰਦਾ ਤਾਂ ਆਹ ਹੂਟਿੰਗ ਕਰਦੇ ਆ। ਮਾਫੀ ਚਾਹੁੰਦਾ ਇਸ ਗੱਲ ਦੀ ਮੈਂ, ਅਕਸਰ ਹੀ ਹੁੰਦਾ ਮੇਰੇ ਨਾਲ। ਇਹ ਪਤਾ ਨਹੀਂ ਪਿਆਰ ਮੈਨੂੰ ਜ਼ਿਆਦਾ ਕਰਦਾ, ਪਤਾ ਨਹੀਂ ਮੈਨੂੰ ਇਹ ਕਹਿ ਰਿਹਾ ਕਿ ਭਰਾਵਾ ਚੁੱਪ ਕਰ ਜਾ, ਤੂੰ ਗੱਲਾਂ ਬੋਲੀ ਜਾਂਦਾ। ਆਓ ਜੀ, ਆਓ ਪਲੀਜ਼, ਬੈਜ ਸੈਰਾਮਨੀ ਆਪਾਂ ਸ਼ੁਰੂ ਕਰੀਏ ਭਾਜੀ, ਤੇ ਉਸ ਤੋਂ ਬਾਅਦ ਨਾਟਕ ਖੇਡਿਆ ਜਾਣਾ, ਆਪਾਂ ਨਾਟਕ ਦਾ ਆਨੰਦ ਮਾਣਨਾ ਹੈ।
ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਜੀ। ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ।
ਬੱਚੇ, ਤੁਸੀਂ ਸਾਰੀ ਆਪਣੀ ਸੈਟਿੰਗ ਕਰ ਲਓ ਪਲੀਜ਼ ਸਟੇਜ ਤੇ, ਕਿਉਂਕਿ ਜਦੋਂ ਬੈਜ ਸੈਰਾਮਨੀ ਹੋਗੀ, ਨਾਲ ਦੀ ਨਾਲ ਤੁਹਾਡਾ ਨਾਟਕ ਸ਼ੁਰੂ ਕਰਨਾ ਆਪਾਂ। ਸੋ ਬੜੇ ਅਦਬ ਸਤਿਕਾਰ ਦੇ ਨਾਲ ਅਸੀਂ ਅੱਜ ਸਾਡੇ ਆਏ ਹੋਏ ਮਹਿਮਾਨਾਂ ਨੂੰ ਬੈਜ ਲਗਾ ਕੇ ਅਸੀਂ ਆਪਣੀ ਖੁਸ਼ੀ ਮਹਿਸੂਸ ਵਧਾ ਰਹੇ ਹਾਂ, ਖੁਸ਼ੀ ਨੂੰ ਵਧਾ ਰਹੇ ਹਾਂ ਸਰ। ਸੋ ਤੁਹਾਨੂੰ ਇੱਕ ਵਾਰੀ ਫਿਰ ਇੱਥੇ ਪਹੁੰਚਣ ਦੇ ਬਹੁਤ ਬਹੁਤ ਜੀ ਆਇਆਂ ਨੂੰ, ਕਿਉਂਕਿ ਤੁਹਾਡਾ ਰੁਝੇਵਾਂ ਸਭ ਦਾ ਬਹੁਤ ਹੁੰਦਾ ਹੈ, ਪਰ ਤੁਸੀਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਸਰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ ਤੁਹਾਡਾ ਸਾਰਿਆਂ ਦਾ। ਸੋ ਇਸ ਤੋਂ ਬਾਅਦ ਇੱਧਰ ਬੈਜ ਸੈਰਾਮਨੀ ਹੋ ਰਹੀ ਹੈ ਤੇ ਇੱਧਰਲੇ ਪਾਸੇ ਬੱਚੇ ਨਾਟਕ ਦੀ ਤਿਆਰੀ ਕਰ ਰਹੇ ਆ, ਤੇ ਨਾਲ ਦੀ ਨਾਲ ਇੱਕ ਨਾਟਕ ਖੇਡਿਆ ਜਾਣਾ ਹੈ। ਸੋ ਉਸ ਨਾਟਕ ਦਾ ਵੀ ਆਪਾਂ ਆਨੰਦ ਮਾਣਨਾ ਸਾਰਿਆਂ ਨੇ। ਮੈਂ ਗੁਜ਼ਾਰਿਸ਼ ਕਰੂੰਗਾ, ਕਿਸੇ ਨੇ ਜਾਣਾ ਨਹੀਂ, ਚੇਅਰਸ ਤੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਫੰਕਸ਼ਨ ਬਹੁਤ ਲੰਮਾ ਹੈ। ਹੋਰ ਬਹੁਤ ਸਾਰੀਆਂ ਗਤੀਵਿਧੀਆਂ ਇਸ ਮੰਚ ਤੋਂ ਸਾਂਝੀਆਂ ਕੀਤੀਆਂ ਜਾਣੀਆਂ ਨੇ, ਜੋ ਆਪ ਸਭ ਨਾਲ ਸਮੇਂ-ਸਮੇਂ ਤੇ ਮੈਂ ਸ਼ੇਅਰ ਕਰਾਂਗਾ ਜੀ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਕੋਈ ਵੀ ਉੱਠਿਓ ਨਾ, ਸਭ ਨੇ ਪੂਰਾ ਪ੍ਰੋਗਰਾਮ ਵੇਖ ਕੇ, ਆਨੰਦ ਮਾਣ ਕੇ ਫਿਰ ਆਪਾਂ ਜਾਣਾ ਆਪਣੇ ਆਪਣੇ ਘਰਾਂ ਨੂੰ। ਸੋ ਗੁਜ਼ਾਰਿਸ਼ ਹੈ ਕਿ ਦੇਖੋ, ਅਸੀਂ ਫਰੀਦਕੋਟ ਇੱਥੇ ਚੱਲ ਕੇ ਆ ਗਏ ਹਾਂ, ਤੁਸੀਂ ਫਿਰ ਲੋਕਲ ਬਠਿੰਡੇ ਬੈਠੇ ਹੋ, ਵਾਲੇ ਜਿਹੜੇ ਦਰਸ਼ਕ ਆਏ ਨੇ। ਸੋ ਆਓ ਆਪਾਂ ਇਕਜੁੱਟ ਹੋ ਕੇ ਸਮਾਗਮ ਦਾ ਹਿੱਸਾ ਬਣੀਏ, ਕਿਉਂਕਿ ਮੈਂ ਗਰੰਟੀ ਦੇਣ ਨੂੰ ਤਿਆਰ ਹਾਂ ਇੱਥੇ ਹੁਣ ਨੂੰ।